ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅੰਮ੍ਰਿਤਸਰ ਵਿੱਚ ਮੇਅਰ ਨੂੰ ਲੈ ਕੇ ਕਾਂਗਰਸੀ ਨੇਤਾਵਾਂ ਵੱਲੋਂ ਕੀਤੀ ਜਾਵੇਗੀ ਅਹਿਮ ਮੀਟਿੰਗ। ਜੀ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ ਅੰਮ੍ਰਿਤਸਰ 'ਚ ਹੋਵੇਗੀ ਇਹ ਮੀਟਿੰਗ। ਮੀਟਿੰਗ ਦੇ ਵਿੱਚ ਜਿੱਥੇ ਕਾਂਗਰਸੀ ਨੇਤਾ ਪਹੁੰਚ ਰਹੇ ਨੇ, ਉੱਥੇ ਹੀ ਸਾਬਕਾ ਕੈਬਨਿਟ ਮੰਤਰੀ ਤੇ ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਵੀ ਪਹੁੰਚੇ ਨੇ। ਤਾਂ ਇਸ ਮੌਕੇ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਇਸ ਤੋਂ ਇਲਾਵਾ ਮੇਅਰ ਦੇ ਵੱਲੋਂ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ, ਤੁਸੀਂ ਵੀ ਸੁਣੋ।
ਹਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਕਰ ਰਹੇ ਹੈ। ਕੌਂਸਲਰ ਸਾਹਿਬਾਨ ਨੂੰ ਵਧਾਈ ਦੇਵਾਂਗੇ, ਫਿਰ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ ਕੌਣ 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 ਮੇਅਰ ਬਣ ਸਕਦਾ ਹੈ, ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਪਿਛਲੇ 2 ਸਾਲ ਤੋਂ ਕੋਈ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ, ਤੁਹਾਡੇ ਸਾਹਮਣੇ 2 ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਮੈਜੋਰਟੀ ਕਿਸ ਤਰ੍ਹਾਂ ਹਾਸਲ ਹੋ ਗਈ ਜੀ ਹਲੇ?
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
ਯਾਰ
ਵੜਿੰਗ ਸਾਹਿਬ, ਹੋ ਗਿਆ, ਸਰਕਾਰ ਕਿਉਂ ਨਹੀਂ ਬਣੀ ਜੀ?
ਹਾਂ,
ਤੁਹਾਡਾ ਮੇਅਰ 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 ਬਣਨ ਚ ਕਿਉਂ ਦੇਰੀ ਹੋ ਰਹੀ ਹੈ ਸਰ?
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਹੈ ਵੰਡੀ ਗਈ, ਤੁਸੀਂ MH1 ਵਾਲੇ ਮਹਾਰਾਜ ਨਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕੌਂਸਲਰ ਨਾਲ ਆਏ ਹੈ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅੰਮ੍ਰਿਤਸਰ ਵਿੱਚ ਮੇਅਰ ਨੂੰ ਲੈ ਕੇ ਕਾਂਗਰਸੀ ਨੇਤਾਵਾਂ ਵੱਲੋਂ ਕੀਤੀ ਜਾਵੇਗੀ ਅਹਿਮ ਮੀਟਿੰਗ। ਜੀ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ ਅੰਮ੍ਰਿਤਸਰ 'ਚ ਹੋਵੇਗੀ ਇਹ ਮੀਟਿੰਗ। ਮੀਟਿੰਗ ਦੇ ਵਿੱਚ ਜਿੱਥੇ ਕਾਂਗਰਸੀ ਨੇਤਾ ਪਹੁੰਚ ਰਹੇ ਨੇ, ਉੱਥੇ ਹੀ ਸਾਬਕਾ ਕੈਬਨਿਟ ਮੰਤਰੀ ਤੇ ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਵੀ ਪਹੁੰਚੇ ਨੇ। ਤਾਂ ਇਸ ਮੌਕੇ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਇਸ ਤੋਂ ਇਲਾਵਾ ਮੇਅਰ ਦੇ ਵੱਲੋਂ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ, ਤੁਸੀਂ ਵੀ ਸੁਣੋ।
ਹਜੇ ਤਾਂ ਮੀਟਿੰਗ ਕੀਤੀ ਜਾ ਰਹੀ ਹੈ, ਮੀਟਿੰਗ ਕਰ ਰਹੇ ਹੈ। ਕੌਂਸਲਰ ਸਾਹਿਬਾਨ ਨੂੰ ਵਧਾਈ ਦੇਵਾਂਗੇ, ਫਿਰ ਬੈਠ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਕਾਰਵਾਈ ਕਰਨੀ ਹੋਈ ਉਹ ਆਫਟਰ ਨੋਟੀਫਿਕੇਸ਼ਨ, ਜਦੋਂ ਨੋਟੀਫਿਕੇਸ਼ਨ ਹੋਏਗਾ ਕੌਣ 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 ਮੇਅਰ ਬਣ ਸਕਦਾ ਹੈ, ਕੋਈ ਰਿਜ਼ਰਵ ਕੈਟਾਗਰੀ ਦਾ ਵਿਅਕਤੀ ਬਣ ਸਕਦਾ ਹੈ ਜਾਂ ਜਨਰਲ ਕੈਟਾਗਰੀ ਜਾਂ ਵੂਮਨ, ਉਹ ਤੋਂ ਬਾਅਦ ਇਹਦੇ ਤੇ ਚਰਚਾ ਹੋਏਗੀ।
ਪਿਛਲੇ 2 ਸਾਲ ਤੋਂ ਕੋਈ ਮੇਅਰ ਨਹੀਂ ਬਣਿਆ, ਹੁਣ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜੀ।
ਹਾਂ ਬਿਲਕੁਲ, ਨੈਚੁਰਲੀ 2 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੇ, ਤੁਹਾਡੇ ਸਾਹਮਣੇ 2 ਸਾਲ ਇਲੈਕਸ਼ਨ ਨਹੀਂ ਹੋਣ ਦਿੱਤੇ।
ਮੈਜੋਰਟੀ ਕਿਸ ਤਰ੍ਹਾਂ ਹਾਸਲ ਹੋ ਗਈ ਜੀ ਹਲੇ?
ਮੈਜੋਰਿਟੀ ਸਾਡੇ ਕੋਲੇ ਹੈ, ਤੁਹਾਨੂੰ ਲੱਗਦਾ ਹੈ ਮੈਜੋਰਿਟੀ ਨਹੀਂ ਹੈ?
ਵੜਿੰਗ ਸਾਹਿਬ, ਹੋ ਗਿਆ, ਸਰਕਾਰ ਕਿਉਂ ਨਹੀਂ ਬਣੀ ਜੀ?
ਹਾਂ,
ਤੁਹਾਡਾ ਮੇਅਰ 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 ਬਣਨ ਚ ਕਿਉਂ ਦੇਰੀ ਹੋ ਰਹੀ ਹੈ ਸਰ?
ਕਮਾਲ ਹੋ ਗਈ ਤੁਹਾਡੇ ਵਾਲੀ, ਮੇਅਰ ਬਣਨ ਚ ਦੇਰੀ ਕਿਉਂ ਹੋ ਰਹੀ ਹੈ? ਨੋਟੀਫਿਕੇਸ਼ਨ ਤੋਂ ਬਾਅਦ ਹੀ ਮੇਅਰ ਬਣਦਾ ਹੁੰਦਾ ਕਿ ਨੋਟੀਫਿਕੇਸ਼ਨ ਤੋਂ ਪਹਿਲਾਂ ਬਣਦਾ ਹੈ?
ਤਿੰਨ ਧੜਿਆਂ 'ਚ ਵੰਡੀ ਗਈ ਹੈ ਕਾਂਗਰਸ।
ਤੁਹਾਨੂੰ ਲੱਗਦਾ ਵੰਡੀ ਗਈ, ਤੁਸੀਂ MH1 ਵਾਲੇ ਮਹਾਰਾਜ ਨਾ ਕਰੋ। ਸਾਡੀ ਕਾਂਗਰਸ ਇਕੱਠੀ, ਅੱਜ ਸਾਰੇ ਕਾਉਂਸਲਰ ਨਾਲ ਆਏ ਆ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਅੰਮ੍ਰਿਤਸਰ ਵਿੱਚ ਮੇਅਰ ਨੂੰ ਲੈ ਕੇ ਕਾਂਗਰਸੀ ਨੇਤਾਵਾਂ ਵੱਲੋਂ ਕੀਤੀ ਜਾਵੇਗੀ ਇਹ ਮੀਟਿੰਗ। ਜੀ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ ਅੰਮ੍ਰਿਤਸਰ 'ਚ ਹੋਵੇਗੀ ਇਹ ਮੀਟਿੰਗ। ਮੀਟਿੰਗ ਦੇ ਵਿੱਚ ਜਿੱਥੇ ਕਾਂਗਰਸੀ ਨੇਤਾ ਪਹੁੰਚ ਰਹੇ ਨੇ, ਉੱਥੇ ਸਾਬਕਾ ਕੈਬਨਿਟ ਮੰਤਰੀ ਤੇ ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ ਵੀ ਪਹੁੰਚੇ ਨੇ। ਤਾਂ ਇਸ ਮੌਕੇ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਇਸ ਤੋਂ ਇਲਾਵਾ ਮੇਅਰ ਦੇ ਵੱਲੋਂ ਕਿਹੜੀਆਂ-ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ, ਤੁਸੀਂ ਵੀ ਸੁਣੋ।